ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਭੱਟੀ। ਭੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਆਪਾਂ ਚਰਚਾ ਦਾ ਸਿਲਸਿਲਾ ਜਿਹੜਾ ਨਾ ਇਹ ਆਮ ਆਦਮੀ ਪਾਰਟੀ ਤੋਂ ਸ਼ੁਰੂ ਕਰਦੇ ਹਾਂ, ਜਿੱਥੇ raman arora ਜਿਹੜੇ ਜਲੰਧਰ ਕੇਂਦਰੀ ਤੋਂ ਵਿਧਾਇਕ ਸੀਗੇ, ਉਹਨਾਂ ਨੂੰ ਵਿਜੀਲੈਂਸ ਗ੍ਰਿਫਤਾਰ ਕਰਦੀ ਹੈ, ਅਦਾਲਤ ਦੇ ਵਿੱਚ ਪੇਸ਼ ਕਰਦੀ ਹੈ, 5 ਦਿਨਾਂ ਦਾ ਰਿਮਾਂਡ ਮਿਲ ਜਾਂਦਾ। ਪਰ ਨਾਲ ਹੀ ਖਡੂਰ ਸਾਹਿਬ ਤੋਂ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਇੱਕ ਵਾਰੀ ਫੇਰ ਚਰਚਾ 'ਚ, ਇਹ ਚਰਚਾ 'ਚ ਹੀ ਰਹਿੰਦੇ ਆ ਵੈਸੇ। ਇੱਕ ਵਾਰੀ ਇਹਨਾਂ ਦਾ ਜਿਹੜਾ ਟਸਲ ਆ ਉਹ ਵੇਖਣ ਨੂੰ ਮਿਲੀ ਸੀਗੀ ਐਸਐਸਪੀ ਤਰਨਤਾਰਨ ਦੇ ਨਾਲ, ਗੁਰਮੀਤ ਸਿੰਘ ਚੌਹਾਨ ਹੋਣਾ ਦੇ ਨਾਲ ਵੀ ਇਹਨਾਂ ਦੀ ਇੱਕ ਵਾਰੀ ਜਿਹੜੀ ਆ ਟਸਲ ਹੋਈ। ਉਸ ਤੋਂ ਬਾਅਦ ਕਈ ਮਾਮਲੇ ਆ ਜਿਹੜੇ ਆ ਵਿਵਾਦਿਤ ਰਹੇ ਇਹਨਾਂ ਦੇ, ਤੇ ਇੱਕ ਵਾਰੀ ਫੇਰ ਇਹ ਵਿਵਾਦਾਂ ਦੇ ਵਿੱਚ ਆ। ਇਹਦੇ ਨਾਲ ਹੀ ਆਪਾਂ ਇਹ ਵੀ ਸਮਝਣਾ ਵੀ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਜਿਹੜਾ ਭਾਸ਼ਣ ਸੀਗਾ, ਬੜਾ ਉਹਨਾਂ ਨੇ ਨਾ ਜਿਹੜਾ ਪੱਤਰਕਾਰਾਂ ਵਾਂਗੂ ਬਈ ਉਹ ਕਹਿੰਦੇ ਨਾ ਵੀ ਕਹਿਣਾ ਧੀ ਨੂੰ ਤੇ ਸੁਣਾਉਣਾ ਨੂੰਹ ਨੂੰ, ਉਦਾਂ ਦੀਆਂ ਕੁਝ ਜਿਹੜਾ ਭਾਸ਼ਣ ਦੇ ਵਿੱਚ ਗੱਲਾਂ ਕੀਤੀਆਂ, ਤੁਹਾਤੋਂ ਉਹ ਵੀ ਸਮਝਦੇ ਆ। ਤੇ ਨਾਲ ਹੀ ਆਪਾਂ ਗੱਲ ਕਰਾਂਗੇ ਜਿਹੜਾ ਬੜਾ ਇੱਕ ਅਹਿਮ ਮਸਲਾ ਹੈ, ਉਹ ਇਹ ਹੈਗਾ ਪੰਜਾਬ ਦੇ ਪਾਣੀਆਂ ਦਾ। ਨੀਤੀ ਆਯੋਗ ਦੀ ਇੱਕ ਮੁਲਾਕਾਤ ਸੀਗੀ ਪ੍ਰਧਾਨ ਮੰਤਰੀ ਦੇ ਨਾਲ, ਆਪਣੇ ਸਾਡੇ ਮੁੱਖ ਮੰਤਰੀ ਸਾਹਿਬ ਦੀ ਮੁਲਾਕਾਤ ਹੋਈ, ਮੁੱਖ ਮੰਤਰੀ ਸਾਹਿਬ ਗਏ ਵੀ ਉੱਥੇ, ਫੋਟੋ ਫਾਟੋ ਵੀ ਲਵਾਈ ਹੈ, ਗੱਲਬਾਤ ਵੀ ਹੋਈ ਹੈ। ਪਰ ਇਸੇ ਮੀਟਿੰਗ ਦਾ ਪਿਛਲੇ ਸਾਲ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਬਾਈਕਾਟ ਕੀਤਾ ਸੀ, ਕਹਿੰਦੇ ਅਸੀਂ ਜਾਣਾ ਹੀ ਨਹੀਂ, ਵੀ ਜਦੋਂ ਕਹਿੰਦੇ ਤੁਸੀਂ ਸਾਡੀ ਸੁਣਦੇ ਹੀ ਨਹੀਂ ਤੇ ਅਸੀਂ ਤੁਹਾਡੇ ਕੋਲ ਆ ਕੇ ਕੀ ਲੈਣਾ। ਤੇ ਹੁਣ ਕੀ ਗੱਲਬਾਤ ਬਣ ਗਈ ਆ ਜਿਹੜਾ ਮੁੱਖ ਮੰਤਰੀ ਸਾਹਿਬ ਗਏ ਆ। ਸੋ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਿਹੜੇ ਆ ਚਰਚਾਵਾਂ 'ਚ ਰਹਿੰਦੇ ਆ, ਤੇ ਆਖਰਕਾਰ raman arora ਜਿਹੜੇ ਆ ਇਹ ਅੜਿੱਕੇ ਆ ਗਏ। ਭੱਟੀ ਸਾਹਿਬ,
ਪਹਿਲੀ ਗੱਲ ਤੇ ਮੈਂ ਇਹ ਦੱਸ ਦਿਆਂ ਵੀ ਇਹ ਰਮਨ ਅਰੋੜੇ ਦਾ ਮਾਮਲਾ ਕੋਈ ਪਹਿਲਾ ਨਹੀਂ। ਤੁਹਾਨੂੰ ਪਤਾ ਹੋਏਗਾ ਜਦੋਂ ਸੰਗਰੂਰ ਦੀ ਬਾਈ ਇਲੈਕਸ਼ਨ ਸੀ ਪਾਰਲੀਮੈਂਟ ਦੀ, ਉਸ ਟਾਈਮ ਦੇ ਉੱਤੇ ਵਿਜੇ ਸਿੰਗਲਾ ਜਿਹੜੇ ਮਾਨਸਾ ਤੋਂ ਬਕਾਇਦਾ ਤੌਰ ਤੇ ਵਿਧਾਇਕ ਤੇ ਪੰਜਾਬ ਸਰਕਾਰ 'ਚ ਮੰਤਰੀ ਸਨ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਨੇ ਆਪਣੇ ਘਰ ਬੁਲਾਇਆ ਤੇ ਕਿਹਾ ਵੀ ਇਹਨਾਂ ਨੇ ਭ੍ਰਿਸ਼ਟਾਚਾਰ ਕੀਤਾ ਤੇ ਇਹਨਾਂ ਨੂੰ ਗ੍ਰਿਫਤਾਰ ਕਰੋ।
ਜੀ,
ਆਪਣੇ ਘਰੋਂ ਮੰਤਰੀ ਨੂੰ ਗ੍ਰਿਫਤਾਰ ਕਰਾਇਆ ਸੀ ਇਹਨਾਂ ਨੇ। ਗ੍ਰਿਫਤਾਰ ਕਰਾਉਣ ਤੋਂ ਉਹ ਕਾਫੀ ਦੇਰ ਜੇਲ੍ਹ 'ਚ ਹੀ ਰਹੇ, ਮੁੜ ਕੇ ਉਹਨਾਂ ਦੀ ਬੇਲ ਵੀ ਹੋ ਗਈ ਤੇ ਅੱਜ ਬਕਾਇਦਾ ਤੌਰ ਤੇ ਮੁੱਖ ਮੰਤਰੀ ਦੀ ਸੱਜੀ ਕੁਰਸੀ ਤੇ ਬੈਠੇ ਹੁੰਦੇ ਆ। ਜੇ ਮੁੱਖ ਮੰਤਰੀ ਨੇ ਇੰਨੀ ਨੇੜਤਾ ਵਾ ਤੇ ਫਿਰ ਉਹ ਡਰਾਮਾ ਕਰਨ ਦੀ ਕੀ ਲੋੜ ਸੀਗੀ? ਤੇ ਤੁਹਾਨੂੰ ਮੈਂ ਇਹ ਵੀ ਦੱਸ ਦਿਆਂ ਵੀ ਇਸ ਮਾਮਲੇ ਦੇ ਵਿੱਚ ਅੱਜ ਤੱਕ ਚਲਾਨ ਤੱਕ ਨਹੀਂ ਪੇਸ਼ ਹੋ ਸਕਿਆ।
ਇਹ ਵਿਜੇ ਸਿੰਗਲਾ, ਡਾਕਟਰ ਵਿਜੇ ਸਿੰਗਲਾ ਵਾਲੇ ਮਾਮਲੇ 'ਚ
ਵਿਜੇ ਸਿੰਗਲਾ ਮਾਮਲੇ ਅਜੇ ਤੱਕ ਚਲਾਨ ਪੇਸ਼ ਨਹੀਂ ਹੋਇਆ। ਜੇ ਚਲਾਨ ਪੇਸ਼ ਨਹੀਂ ਹੋਇਆ ਤੇ ਆਟੋਮੈਟਿਕਲੀ ਫਿਰ ਕੇਸ ਜਿਹੜਾ ਵਾ ਇਹ ਕਿਹੜੇ ਪਾਸੇ ਜਾਊਗਾ?
ਆਹ ਕੇਸ ਤੇ ਬਣਿਆ ਨਹੀਂ
ਫਿਰ ਤੁਹਾਨੂੰ ਅਮਰਗੜ੍ਹ ਤੋਂ ਵਿਧਾਇਕ ਜਸਵੰਤ ਸਿੰਘ ਗੱਜਣ ਮਾਜਰਾ, ਉਹਨੇ 41 ਕਰੋੜ ਦੀ ਠੱਗੀ ਮਾਰੀ ਸੀ ਬੈਂਕ ਨਾਲ, 48 ਕਰੋੜ ਦੀ।
ਮੇਰਾ ਖਿਆਲ ਉੱਥੇ ਈਡੀ ਦੀ ਰੇਡ ਵੀ ਹੋਈ ਸੀ ਪੱਟੀ ਸਾਹਿਬ, ਪਿਛਲੇ ਸਾਲ ਦੀ ਗੱਲ ਆ ਮੇਰਾ ਖਿਆਲ।
ਬਿਲਕੁਲ ਬਿਲਕੁਲ ਬਿਲਕੁਲ, ਉੱਥੇ ਈਡੀ ਦੀ ਰੇਡ ਹੋਈ ਸੀ ਬਕਾਇਦਾ ਤੌਰ ਤੇ। ਪਹਿਲਾਂ ਉਹਨੂੰ ਨੋਟਿਸ ਜਾਰੀ ਕੀਤੇ ਕਿ ਉਹਨੇ ਪਰਵਾਹ ਨਹੀਂ ਕੀਤੀ, ਮੈਂ MLA, ਮੇਰਾ ਕੋਈ ਕੀ ਵਿਗਾੜ ਲੂ। ਮੁੜ ਕੇ ਬੈਂਕ ਦੀ ਸ਼ਿਕਾਇਤ ਤੇ ਈਡੀ ਨੇ ਬਕਾਇਦਾ ਰੇਡ ਕਰਕੇ ਫੜ ਕੇ ਤੇ ਉਹਨੂੰ 6-7 ਮਹੀਨੇ ਅੰਦਰ ਰੱਖਿਆ ਸੀਗਾ। ਫਿਰ ਚੱਲ ਜਾਓ ਤੁਸੀਂ, ਉਸ ਤੋਂ ਬਾਅਦ ਚੱਲ ਜਾਓ, ਆ ਜਿਹੜੇ ਸਾਡੇ ਹੈਗੇ ਨੇ ਅਮਿਤ ਕੋਟ ਫੱਤਾ, ਜਿਹੜੇ ਰਤਨ ਮਿੱਤ ਰਤਨ ਕੋਟ ਫੱਤਾ, ਇਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀਗਾ।
ਬਠਿੰਡਾ ਦੇ
ਇਹਨਾਂ ਨੂੰ ਵਿਜੀਲੈਂਸ ਨੇ ਗ੍ਰਿਫਤਾਰ ਕੀਤਾ ਸੀ, ਇਹ ਵੀ ਜੇਲ੍ਹ 'ਚ ਰਹਿ ਕੇ ਆਏ ਨੇ। ਮੁੜ ਕੇ ਮਾਰਦੇ ਸੀ ਟੱਪਣੀਆਂ ਛੱਪਣੀਆਂ ਵੀ ਇਹਨਾਂ ਦੀ ਮੇਰੇ ਖਿਆਲ ਵਾਈਫ ਜਿਹੜੀ ਆ ਉਹ IAS ਜਾਂ IPS ਅਫਸਰ ਹੈਗੀ, ਵੱਡੀ ਲੱਗੀ ਆ। ਇਸੇ ਤਰ੍ਹਾਂ ਜਿਹੜੇ ਸਤੰਬਰ 2022 ਦੇ ਵਿੱਚ ਜਿਹੜਾ ਫੌਜਾ ਸਿੰਘ ਸਰਾਰੀ ਸੀਗਾ, ਉਹਦੇ OSD ਦੀ ਇੱਕ ਆਡੀਓ ਜਿਹੜੀ ਜਨਤਕ ਹੁੰਦੀ ਹੈ ਤੇ ਫਿਰ ਉਹਦੇ ਦਬਾਅ ਕਾਰਨ ਉਹਨੂੰ 7 ਜਨਵਰੀ 2023 ਨੂੰ ਆਪਣਾ ਅਸਤੀਫਾ ਦੇਣਾ ਪਿਆ ਸੀਗਾ।
IPS ਅਫਸਰ ਹੈ।
ਇਸ ਤੋਂ ਬਾਅਦ ਬੀਬੀ ਸਰਬਜੀਤ ਕੌਰ ਮਾਹਣੂਕੇ, ਜਿਹਨੇ ਇੱਕ NRI ਦੀ ਕੋਠੀ ਤੇ ਕਬਜ਼ਾ ਕੀਤਾ ਸੀ, ਮੁੜ ਕੇ ਜਿਸ ਵੇਲੇ ਪੂਰਾ ਰੌਲਾ ਪਿਆ ਤੇ ਕੋਠੀ ਛੱਡ ਦਿੱਤੀ ਸੀਗੀ, ਲੇਕਿਨ ਉਹਦੇ ਖਿਲਾਫ ਅਜੇ ਤੱਕ ਕਾਰਵਾਈ ਕੋਈ ਨਹੀਂ ਕੀਤੀ ਗਈ। ਜਿਹੜੀ ਬੀਬੀ ਨਰਿੰਦਰ ਕੌਰ ਭਰਾਜ ਆ, ਉਹਦੇ ਉੱਤੇ ਟਰੱਕ ਯੂਨੀਅਨ ਦੇ ਪ੍ਰਧਾਨਗੀ ਲਾਉਣ ਵਾਸਤੇ 30 ਲੱਖ ਰੁਪਏ ਦੇ ਦੋਸ਼ ਲੱਗੇ ਨੇ। ਬਥੇਰੀਆਂ ਸਫਾਈਆਂ ਦਿੱਤੀਆਂ, ਲੇਕਿਨ ਕਿੱਥੇ ਉਹ ਸਭ ਕੁਝ ਸਾਹਮਣੇ ਆ ਗਿਆ, ਲੇਕਿਨ ਉਹਦੇ ਤੇ ਕਾਰਵਾਈ ਕੀ ਕੀਤੀ ਅਜੇ ਤੱਕ? ਜਿੰਨੇ ਵੀ ਆ ਮੰਤਰੀ ਜਾਂ ਵਿਧਾਇਕਾਂ ਦੀ ਆਪਾਂ ਗੱਲ ਕਰਦੇ, ਅੱਜ ਤੱਕ ਦੱਸੇ ਪੰਜਾਬ ਸਰਕਾਰ ਨੇ ਇਹਨੂੰ ਕਿਸੇ ਨੇਪਰੇ ਚਾੜਿਆ? ਜੇ ਮੈਂ ਕਾਂਗਰਸ ਦੀ ਗੱਲ ਕਰਦਾ, ਦੋ ਕੇਸਾਂ ਦੇ ਵਿੱਚ ਬਕਾਇਦਾ ਤੌਰ ਤੇ, ਇੱਕ ਸ਼ਾਮ ਸੁੰਦਰ ਵਾਲੇ ਕੇਸ ਤੇ ਇੱਕ ਹੋਰ ਕੇਸ ਦੇ ਵਿੱਚ ਹਾਈ ਕੋਰਟ ਨੇ FIR ਜਿਹੜੀ ਆਪਣੇ ਉਹਦੇ ਚ ਆਸ਼ੂ ਵਾਲੇ ਕੇਸ ਹਾਈ ਕੋਰਟ ਨੇ FIR ਪੇਸ਼ ਕਰਤੀ, ਬਾਕੀ ਕੀ ਰਹਿ ਗਿਆ? ਇਹਦਾ ਮਤਲਬ ਤੁਹਾਡੇ ਸਿਸਟਮ 'ਚ ਕਿਤੇ ਨਾ ਕਿਤੇ ਗੜਬੜ। ਅਫਸਰ ਵੀ ਜਿਹੜੇ ਅੱਜ ਵੀ ਜਿਹੜੇ ਲੱਗੇ ਨੇ ਨਾ, ਉਹ ਕੋਈ ਕਾਂਗਰਸ ਦਾ ਵਾ, ਕੋਈ ਬਾਦਲਾਂ ਦਾ, ਤੇ ਮੁੱਖ ਮੰਤਰੀ ਸਾਹਿਬ ਨੇ ਆਪ ਵੀ ਮੈਨੇ ਗੱਲ ਕੀਤੀ ਸੀ ਵੀ ਇਹ ਸਾਰੇ ਅਫਸਰ ਉਹਨਾਂ ਦੇ ਲੱਗੇ ਨੇ, ਸਾਨੂੰ ਬੜੀ ਦਿੱਕਤ ਆ ਰਹੀ ਹੈ। ਦਿੱਕਤ ਤੇ ਆਉਣੀ ਹੈ, ਤੁਸੀਂ ਕੱਲ ਪੈਦਾ ਹੋਏ ਹੋ, ਜੇ ਇੱਕਦਮ ਭ੍ਰਿਸ਼ਟਾਚਾਰ ਦੇ ਖਿਲਾਫ ਗੱਲ ਕਰੋਗੇ, 90% ਅਫਸਰ ਕਰਪਟ ਨੇ, 90%। ਕੋਈ ਵੀ ਫਾਈਲ ਜਿੰਨਾ ਚਿਰ ਥੱਲੇ ਪਹੀਆ ਨਾ ਲਾਓ, ਓਨਾ ਚਿਰ ਕੰਮ ਚੱਲਦਾ ਨਹੀਂ। 1977 ਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਦੋਂ ਮੁੱਖ ਮੰਤਰੀ ਬਣਦੇ ਆ ਤੇ ਉਹਨਾਂ ਨੇ ਉੱਥੇ ਸਟੇਜ ਤੇ, ਪੱਟੀ ਸਟੇਜ ਤੇ ਕਿਹਾ ਸੀਗਾ, ਕਹਿੰਦਾ ਕਰਪਸ਼ਨ ਖਤਮ ਕਰਨ ਦੀ ਗੱਲ ਕਰਦੇ, ਦੱਸੋ ਕਰਪਸ਼ਨ ਖਤਮ ਮੈਂ ਕਿਵੇਂ ਕਰਾਂ? ਫਾਈਲ ਥੱਲੇ ਪਈ ਹੈ ਤਾਂ ਤੁਸੀਂ ਆਪ ਲਾ ਦਿੰਦੇ, ਤੁਸੀਂ ਲਾਉਣਾ ਬੰਦ ਕਰ ਦਿਓ, ਤੁਹਾਡੇ ਕੰਮ ਨਹੀਂ ਹੋਣਗੇ, ਕਰਾਵਾਂਗੇ ਅਸੀਂ ਕਿੱਦਾਂ ਕਰਾਉਂਦੇ, ਸਾਨੂੰ ਪਤਾ ਇਸ ਗੱਲ ਦਾ। ਲੇਕਿਨ ਉਦੋਂ ਤੋਂ ਪਹੀਏ ਲੱਗਦੇ ਤੇ ਅੱਜ ਹੀ ਪਹੀਏ, ਅੱਜ ਤੇ ਪਹੀਏ ਕੀ ਸਾਡੇ ਅੱਜ ਕਿਤੇ ਜੈਕ ਲੱਗ ਰਹੇ ਫਾਈਲ ਚੁੱਕਣ ਵਾਸਤੇ, ਗੱਲ ਹੀ ਕੋਈ ਨਹੀਂ ਹੈਗੀ।
ਕਈ ਪ੍ਰਕਾਰ ਦੇ ਏਜੰਟ ਪੈਦਾ ਹੋ ਗਏ। ਬੰਦਾ ਕਿਤੇ ਬੈਠਾ ਵਾ, ਵੱਢੀ ਕਿਤੇ ਹੁੰਦੀ ਆ, ਕੰਮ ਕਿਤੇ ਹੁੰਦਾ। ਇਸ ਕਰਕੇ ਇਹਨਾਂ ਜਿਹੜੇ ਪਹਿਲਾਂ ਫੜੇ ਗਏ ਸੀ ਉਹਨਾਂ ਨੂੰ ਕੁਛ ਨਹੀਂ ਹੋਇਆ। ਤੇ ਰਮਨ ਅਰੋੜੇ ਦਾ ਅੱਜ ਬਕਾਇਦਾ ਤੌਰ ਤੇ ਵਿਜੀਲੈਂਸ ਦੇ 5 ਦਾ ਰਿਮਾਂਡ ਲਿਆ ਗਿਆ। ਤੇ ਮੈਂ ਤੁਹਾਨੂੰ ਇਹ ਦੱਸ ਦਿਆਂ, ਹੁਣ ਇੱਥੇ ਵੀ ਕੁਛ ਨਹੀਂ। raman arora ਤੇ ਸੀਤਲ ਅੰਗੁਰਾਲ, ਇਹਨਾਂ ਦੀਆਂ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਸੀ, ਇਹਨਾਂ ਦੀਆਂ ਬੜੀਆਂ ਸ਼ਿਕਾਇਤਾਂ ਗਈਆਂ ਸੀ ਵੀ ਇਹਨਾਂ ਬਹੁਤ ਕੁਝ ਲੁੱਟ ਮਚਾਈ ਤੇ ਇਹਨਾਂ ਦਾ ਪ੍ਰਬੰਧ ਕੀਤਾ ਜਾਵੇ, ਤੇ ਉਦੋਂ ਪ੍ਰਬੰਧ ਕੁਝ ਹੋਇਆ ਨਹੀਂ। ਹੁਣ ਜਦੋਂ ਮੌਕਾ ਆਇਆ ਤੇ ਫਿਰ ਅਗਲਾ ਪ੍ਰਬੰਧ ਕਰਤਾ ਤੇ ਰਮਨ ਅਰੋੜੇ ਦੀ ਗ੍ਰਿਫਤਾਰੀ ਵੀ ਹੋ ਗਈ ਤੇ 5 ਦਿਨ ਦਾ ਰਿਮਾਂਡ ਵੀ ਮਿਲ ਗਿਆ। ਤੇ ਜੇ ਮੈਂ ਕਹਿ ਦਿਆਂ ਸਰਕਾਰ 'ਚ ਸਭ ਅੱਛਾ ਨਹੀਂ, ਇੱਥੇ ਮੁੱਖ ਮੰਤਰੀ ਨਹੀਂ, ਇੱਥੇ ਚੀਫ ਮੁੱਖ ਮੰਤਰੀ ਨਾਲ ਬੈਠੇ ਨੇ, ਅੱਜ ਕੱਲ੍ਹ ਆਰਡਰ ਉਹਨਾਂ ਦੇ ਚੱਲਦੇ ਨੇ। ਤੇ ਜੇ ਅਸੀਂ ਕਹਿ ਲਈਏ ਵੀ ਇਹ ਸਿਆਸੀ ਤੌਰ ਤੇ ਗ੍ਰਿਫਤਾਰੀ ਹੋਈ ਹੈ ਤੇ ਸਿਆਸੀ ਤੌਰ ਤੇ ਮਸਲਾ ਹੱਲ ਹੋ ਜਾਊਗਾ, ਵਾਪਸ ਕੇਸ ਵਾਪਸ ਹੋ ਜਾਊਗਾ। ਜੇ ਵਿਜੇ ਸਿੰਗਲਾ ਦੇ ਮਾਮਲੇ ਦੇ ਵਿੱਚ ਅਜੇ ਤੱਕ ਵੇਖੋ 2022 ਦੇ ਵਿੱਚ, ਮਈ 2022 ਦੇ ਵਿੱਚ ਕੇਸ ਹੋਇਆ ਸੀਗਾ ਤੇ ਅੱਜ ਤੱਕ ਜੇ ਚਲਾਨ ਪੇਸ਼ ਨਹੀਂ ਹੈ ਤੇ ਉਹ ਕੇਸ ਦਾ ਬਣਨਾ ਕੀ, ਤੁਸੀਂ ਆਪ ਸਿਆਣੇ ਹੋ। ਤੁਹਾਨੂੰ ਪਤਾ ਹੋਏਗਾ ਸੁੱਚਾ ਸਿੰਘ ਛੋਟੇਪੁਰ ਜਿਹੜੇ ਸੀ ਉਹ ਆਮ ਆਦਮੀ ਪਾਰਟੀ ਦੇ ਪ੍ਰਧਾਨ ਸੀ ਪੰਜਾਬ ਦੇ, ਉਹਨਾਂ ਨੂੰ ਇੱਕ ਸਾਜ਼ਿਸ਼ ਦੇ ਤਹਿਤ ਲਾਹਿਆ ਗਿਆ ਸੀ, ਕੋਈ ਕਸੂਰ ਨਹੀਂ ਸੀ ਉਹਨਾਂ ਦਾ। ਭਗਵੰਤ ਮਾਨ ਨੂੰ ਇਸ ਗੱਲ ਦਾ ਪਤਾ ਸੀ ਮੇਰੇ ਰਾਹ 'ਚ ਇੱਕ ਬੜਾ ਵੱਡਾ ਰੋੜਾ ਅਟਕਾ ਸਕਦਾ ਬੰਦਾ, ਇਹਨੂੰ ਕਿਸੇ ਤਰੀਕੇ ਨਾਲ ਲਾਂਭੇ ਕੀਤਾ ਜਾਵੇ। ਜਿੰਨਾ ਉਹ ਮਿਹਨਤੀ ਸੀ, ਰੋਜ਼ ਹੀ ਕਿਤੇ ਨਾ ਕਿਤੇ ਤੁਰਿਆ ਹੁੰਦਾ ਸੀ। ਅੱਜ ਤੱਕ ਜਿਹੜੇ ਉਹਦੇ ਤੇ ਇਲਜ਼ਾਮ ਲਾਏ ਗਏ, ਨਾ ਕੋਈ ਦੱਸੇ ਗਏ ਆ, ਨਾ ਆਡੀਓ ਆਈ ਆ, ਨਾ ਵੀਡੀਓ ਆਈ ਆ, ਨਾ ਕੋਈ ਕੇਸ ਦਰਜ ਕੀਤਾ ਗਿਆ ਉਹਦੇ ਤੇ। ਨਹੀਂ ਤੇ ਕੇਜਰੀਵਾਲ ਸਾਹਿਬ ਤੇ 5 ਮਿੰਟ ਤੋਂ ਪਹਿਲਾਂ ਕੇਸ ਦਰਜ ਕਰਾ ਦਿੰਦੇ ਹੁੰਦੇ ਆ। ਤੁਹਾਡੇ ਸਾਹਮਣੇ ਹੀ ਹੈ, ਜਿਹੜੇ ਦਿੱਲੀ 'ਚ ਲੋਕ ਇਹਨਾਂ ਦੇ ਖਿਲਾਫ ਬੋਲਦੇ ਸੀ, ਜਦੋਂ ਸਰਕਾਰ ਬਣੀ ਉਹਨਾਂ ਦੇ ਖਿਲਾਫ ਕੇਸ ਪੰਜਾਬ ਦਰਜ ਕਰਾਤੇ। ਤੇ ਜਿੰਨੀ ਕੁ ਫਜ਼ੀਅਤ ਉਹਦੇ ਵਿੱਚ ਸਾਡੀ ਪੰਜਾਬ ਸੁਰੱਖਿਆ ਦੀ, ਪੰਜਾਬ ਪੁਲਿਸ ਦੀ ਹੋਈ ਸੀ, ਉਹ ਪੰਜਾਬ ਪੁਲਿਸ ਹੀ ਜਾਣਦੀ ਹੈ ਜਾਂ ਲੋਕ ਜਾਣਦੇ। ਇਹਨਾਂ ਲੋਕਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇਸ ਕਰਕੇ ਭ੍ਰਿਸ਼ਟਾਚਾਰ ਤੇ ਅੱਜ ਵੀ ਜੰਗੀ ਪੱਧਰ ਤੇ ਚੱਲ ਰਿਹਾ ਵਾ। ਸਰਕਾਰ ਜੋ ਮਰਜ਼ੀ ਕਹੀ ਜਾਵੇ, ਇੱਕ ਬੰਦੇ ਦਾ ਵੱਸ ਦਾ ਰੋਗ ਹੀ। ਮੈਂ ਫਿਰ ਕਹਿ ਦਿਆਂ, ਸਾਡੇ ਕੋਲੇ ਅਜੇ ਤੱਕ ਮੁੱਖ ਮੰਤਰੀ ਦੀ ਸਿੱਧੇ ਤੌਰ ਤੇ ਕੋਈ ਸ਼ਿਕਾਇਤ ਨਹੀਂ ਕਿ ਉਹਨੇ ਕੋਈ ਕਰਪਸ਼ਨ ਕੀਤੀ ਹੈ। ਤੇ ਜਿੱਦਣ ਸਾਡੇ ਕੋਈ ਕਰਪਸ਼ਨ ਕੋਈ ਠੋਸ ਸਬੂਤ ਆਉਗੇ ਤੇ ਸਭ ਤੋਂ ਪਹਿਲਾਂ ਅਸੀਂ ਹੋਵਾਂਗੇ ਜਿਹੜੇ ਉਹਨਾਂ ਨੂੰ ਕਟਹਿਰੇ 'ਚ ਖੜਾ ਕਰਾਂਗੇ ਅਸੀਂ। ਲੇਕਿਨ ਦਿੱਲੀ ਵਾਲੇ ਜਿਹੜੇ ਅੱਜ ਇੰਚਾਰਜ ਬਣੇ ਨੇ, ਉਹਨਾਂ ਤੇ 3500 ਕੇਸ ਦਰਜ ਨੇ, ਜੇਲ੍ਹਾਂ ਕੱਟੀਆਂ ਨੇ। ਅੱਜ ਉਹ ਪੰਜਾਬ ਨੂੰ ਚਲਾ ਰਹੇ ਤੇ ਪੰਜਾਬ ਸਰਕਾਰ ਨੂੰ ਚਲਾ ਰਹੇ ਨੇ। ਸਤਿੰਦਰ ਜੈਨ ਤੇ ਕਿਹੜੀ ਕੇਸ ਦਰਜ ਨਹੀਂ ਹੋਇਆ? ਉਹਦੇ ਤੇ ਉਹ ਕੇਸ ਦਰਜ ਹੋਇਆ ਜਦੋਂ ਆਮ ਆਦਮੀ ਪਾਰਟੀ 'ਚ ਹੋਂਦ 'ਚ ਨਹੀਂ ਸੀ ਆਈ।
ਉਦੋਂ ਦੇ ਕੇਸ ਚੱਲਦੇ ਤੇ ਤੁਸੀਂ ਉਹਨੂੰ ਟਿਕਟ ਵੀ ਦੇ ਦਿੱਤੀ ਤੇ MLA ਵੀ ਬਣ ਗਿਆ ਤੇ ਮੰਤਰੀ ਵੀ ਬਣਾ ਦਿੱਤਾ ਜੀ, ਇਹਨਾਂ ਬੜੇ ਕੰਮ ਕੀਤੇ ਜੀ। ਸਤਿੰਦਰ ਜੈਨ ਦੇ ਉੱਤੇ ਤੇ ਸ਼ਸ਼ੋਦੀਆ ਦੇ ਉੱਤੇ 2000 ਕਰੋੜ ਦਾ ਹੁਣ ਕੇਸ ਦਰਜ ਹੋਇਆ, 2000 ਕਰੋੜ ਦਾ। ਵੀ ਜਿਹੜੇ ਦਿੱਲੀ ਚ ਇਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੇ ਸਕੂਲਾਂ ਵਾਸਤੇ ਕਮਰੇ ਬਣਾਏ, ਉਹ ਕਮਰੇ ਨਹੀਂ ਬਣਾਏ। ਜਿਸ ਤਰ੍ਹਾਂ ਸਕੂਲ ਫਾਰ ਐਮੀਨੈਂਸ ਹੈ ਨਾ, ਉੱਚੀ ਫਿਰ ਕੇ ਤੇ ਪੁਰਾਣੇ ਸਕੂਲ ਹੀ ਜਿਹੜੇ ਨਵੇਂ ਬਣਾਤੇ, ਉਸੇ ਤਰ੍ਹਾਂ ਕੀਤਾ ਸੀ। ਉਹਦੀ ਇਨਕੁਆਇਰੀ ਸ਼ੁਰੂ ਹੋ ਗਈ ਹੈ, ਉਹਦਾ ਅਜੇ ਪਤਾ ਨਹੀਂ ਕੀ ਬਣਨਾ। ਇਸ ਕਰਕੇ ਪੰਜਾਬ ਨੂੰ ਅੱਜ ਤੱਕ ਇਹਨਾਂ ਸਾਰਿਆਂ ਲੋਕਾਂ ਲੁੱਟਿਆ ਤੇ ਕੁੱਟਿਆ। ਮੈਂ ਅੱਗੇ ਵੀ ਗੱਲ ਕੀਤੀ।
ਅੱਛਾ ਭੱਟੀ ਸਾਹਿਬ, ਉਹ ਜਿਹੜਾ ਖਡੂਰ ਸਾਹਿਬ ਵਾਲਾ ਮਾਮਲਾ ਕੀ ਹੈ?
ਹੁਣ ਖਡੂਰ ਸਾਹਿਬ ਦੇ ਮਾਮਲੇ ਦੀ ਗੱਲ ਕਰਦੇ ਹਾਂ। 9 ਤਰੀਕ ਨੂੰ ਤੁਹਾਨੂੰ ਪਤਾ ਹੋਏਗਾ ਇੱਕ ਕੋਟ ਮੁਹੰਮਦ ਖਾਂ ਪਿੰਡ ਦੇ ਵਿੱਚ ਜਿਹੜਾ ਉਹ ਝਗੜਾ ਹੁੰਦਾ
ਜੀ,
ਉਹਦੇ ਵਿੱਚ ਦੋ ਥਾਣੇਦਾਰ ਜਾਂਦੇ ਆ ਉਹ ਝਗੜਾ ਨਿਪਟਾਉਣ ਵਾਸਤੇ ਤੇ ਦੋਵਾਂ ਧਿਰਾਂ ਵਿੱਚ ਇੱਟੇ ਰੋੜੇ ਚੱਲਦੇ ਨੇ। ਇੱਕ ਧਿਰ ਉਹ ਥਾਣੇਦਾਰ ਦਾ ਪਿਸਤੌਲ ਖੋਹ ਕੇ ਤੇ ਉਸੇ ਨੂੰ ਗੋਲੀ ਮਾਰ ਦਿੰਦੇ ਨੇ ਤੇ ਥਾਣੇਦਾਰ ਦੀ ਡੈਥ ਹੋ ਜਾਂਦੀ। 6 ਮਹੀਨੇ ਬਾਅਦ ਉਹਦੀ ਰਿਟਾਇਰਮੈਂਟ ਸੀ, ਲੇਕਿਨ ਉਹਦੀ ਡੈਥ ਹੋ ਜਾਂਦੀ ਆ। ਡੈਥ ਹੋਣ ਤੋਂ ਬਾਅਦ ਫਿਰ ਰੌਲਾ ਪੈਂਦਾ, DSP ਨਾਲ ਹੈ ਅਤੁਲ ਸੋਨੀ, ਉਹਦੇ ਸਾਹਮਣੇ ਸਭ ਕੁਝ ਹੁੰਦਾ ਵਾ। ਇਹਨਾਂ ਨੇ ਹੁਣ ਕੀ ਕੀਤਾ ਵੀ ਜਾਂਚ ਜੂੰਚ ਕਰਕੇ ਸਰਪੰਚ ਸਮੇਤ ਉੱਥੇ 70 ਦੇ ਕਰੀਬ ਵਿਅਕਤੀਆਂ ਦੇ ਖਿਲਾਫ ਮੁਕੱਦਮੇ ਦਰਜ ਕਰ ਦਿੱਤੇ। ਜਿਹੜੇ ਮਨਵਿੰਦਰ ਸਿੰਘ ਉੱਥੇ MLA ਨੇ, ਉਹ ਕਹਿੰਦੇ ਧੱਕਾ ਹੋ ਰਿਹਾ ਵਾ, ਇਹ ਪੁਲਿਸ ਵੱਲੋਂ ਗਲਤ ਕਾਰਵਾਈ ਕੀਤੀ ਜਾ ਰਹੀ ਹੈ, ਅਸੀਂ ਤੇ ਇਹ ਕਾਰਵਾਈ ਨਹੀਂ ਹੋਣ ਦਿਆਂਗੇ। ਇਹ ਉਹੀ ਮਨਵਿੰਦਰ ਸਿੰਘ ਆ, ਤੁਹਾਨੂੰ ਪਤਾ ਹੋਏਗਾ ਇਸ ਮਨਵਿੰਦਰ ਸਿੰਘ ਦੇ ਬਕਾਇਦਾ ਤੌਰ ਤੇ ਭਾਈਏ ਦੇ ਉੱਤੇ ਗੁਰਮੀਤ ਸਿੰਘ ਜਿਹੜੇ SSP Gurmeet Singh Chauhan SSP Tarn Taran ਹੁੰਦੇ ਸੀ, ਇਹਨਾਂ ਨੇ ਇੱਕ ਨਜਾਇਜ਼ ਮਾਈਨਿੰਗ ਦਾ ਕੇਸ ਦਰਜ ਕੀਤਾ ਸੀ।
ਜੀ।
ਤਿੰਨ ਟਿੱਪਰ ਮਗਰਲੇ ਪਾਸੇ ਆ ਰਹੇ ਸੀ, ਅੱਗੇ ਇਹਨਾਂ ਦੀ ਗੱਡੀ ਚੱਲ ਰਹੀ ਸੀ, ਵਿੱਚ ਗਨਮੈਨ ਸੀਗੀ ਵੀ ਕੋਈ ਪੁੱਛੇ ਨਾ ਇਹਨਾਂ ਨੂੰ। ਪੁਲਿਸ ਨੇ ਕਾਰਵਾਈ ਕੀਤੀ, ਤਿੰਨੇ ਨਜਾਇਜ਼ ਸੀਗੀ, ਪੁਲਿਸ ਨੇ ਮੁਕੱਦਮਾ ਦਰਜ ਕੀਤਾ ਤੇ ਉਹਦੇ ਤੇ ਵੀ ਕਰਤਾ। ਮਨਵਿੰਦਰ ਸਿੰਘ ਨੇ ਰੌਲਾ ਪਾਇਆ, ਆਪਣੀ ਸਰਕਾਰੀ ਤਾਕਤ ਨਾਲ ਉਹਨੇ ਪਰਚਾ ਵੀ ਕੈਂਸਲ ਕਰਾਇਆ ਤੇ ਬਕਾਇਦਾ ਤੌਰ ਤੇ ਜਿਹੜਾ ਸਾਡਾ SSP ਸੀ ਉਹਦਾ ਤਬਾਦਲਾ ਵੀ ਕਰਾਤਾ। ਹੁਣ ਮਨਵਿੰਦਰ ਸਿੰਘ ਨੇ ਅੱਜ ਮਿਲਣਾ ਸੀ ਮੁੱਖ ਮੰਤਰੀ ਨੂੰ, ਮੁੱਖ ਮੰਤਰੀ ਸ਼ਾਇਦ ਮੈਂ ਇੱਕ ਦਿੱਲੀ ਗਏ ਨੇ, ਉੱਥੋਂ ਕਦੋਂ ਆਉਂਦੇ ਆ, ਕਦੋਂ ਮੁਲਾਕਾਤ ਹੁੰਦੀ ਹੈ, ਕੀ ਗੱਲ ਚੱਲਦੀ ਇਹ ਨਹੀਂ ਪਤਾ। ਤੇ ਨਾਲ ਉਹਨਾਂ ਨੇ ਕਹਿਤਾ ਜਿਹੜਾ ਅਭਿਮਨਿਊ ਆ ਤਰਨਤਾਰਨ ਦੇ SP Abhimanyu Rana, ਉਹ ਜੋ ਕਰ ਰਹੇ ਉਹ ਗਲਤ ਕਰ ਰਹੇ, ਅਸੀਂ ਸਰਕਾਰ ਕੋਲ ਵੀ ਉਠਾਵਾਂਗੇ ਤੇ ਜਨਤਾ ਦੀ ਕਚਹਿਰੀ ਉਠਾਵਾਂਗੇ। 70 ਬੰਦਿਆਂ ਦੇ ਮੁਕੱਦਮਾ ਦਰਜ ਕਰਤਾ ਤੁਸੀਂ ਯਾਰ।
ਮੈਨੂੰ ਉੱਥੋਂ ਬਲਦੇਵ ਸਿੰਘ ਸਾਡੇ ਇੱਕ ਰਿਪੋਰਟਰ ਉਹਨਾਂ ਦਾ ਫੋਨ ਆਉਂਦਾ, ਉਹ ਕਹਿੰਦੇ ਜਿਹੜੀ ਗੱਲ ਤੁਸੀਂ ਕਰ ਰਹੇ ਹੋ ਨਾ, ਉੱਥੇ MLA ਠੀਕ ਆ, ਪਿਛਲੀ ਗੱਲ ਵੀ ਤੁਹਾਡੀ ਠੀਕ ਜਿਹੜੀ ਕਹਿੰਦੇ ਇਹ ਵੀ ਠੀਕ ਤੇ ਇਹ ਵੀ ਠੀਕ ਆ, ਲੇਕਿਨ MLA ਠੀਕ ਆ। MLA ਕਹਿੰਦਾ ਵੀ ਤੁਸੀਂ ਗਲਤ ਕਰ ਰਹੇ ਹੋ ਵੀ 70 ਬੰਦਿਆਂ ਤੇ ਪਰਚਾ ਇੱਕ ਵਿਅਕਤੀ ਦਰਜ ਕਰਕੇ ਉਹਨਾਂ ਨੂੰ ਤੁਸੀਂ ਰਿਮਾਂਡ ਵੀ ਲੈ ਰਹੇ ਹੋ। ਮੀਡੀਆ ਖੜਾ ਸੀ ਉੱਥੇ ਬਾਹਰ। ਹੁਣ ਵੇਖੋ ਕੀ ਬਣਦਾ ਵੀ ਮਨਵਿੰਦਰ ਸਿੰਘ ਹੋਰਾਂ ਨੂੰ ਕੋਈ ਕਾਮਯਾਬੀ ਮਿਲਦੀ, ਕੋਈ ਨਵੀਂ ਇਨਕੁਆਇਰੀ ਹੁੰਦੀ ਹੈ। ਲੇਕਿਨ ਰਾਣਾ ਭਵਾਨੀ ਨੇ ਕਿਹਾ ਵੀ ਜਿਹੜੀ ਮਰਜ਼ੀ ਤੁਸੀਂ ਏਜੰਸੀ ਤੋਂ ਇਨਕੁਆਇਰੀ ਕਰਾ ਲਓ, ਕੋਈ ਕੇਂਦਰੀ ਏਜੰਸੀ ਤੋਂ ਕਰਾ ਲਓ, ਕੋਈ ਵਿਜੀਲੈਂਸ ਤੋਂ ਕਰਾ ਲਓ, ਕਿਸੇ ਵੀ ਏਜੰਸੀ ਤੋਂ ਕਰਾ ਲਓ, ਅਸੀਂ ਜੋ ਕਾਰਵਾਈ ਕੀਤੀ ਬਿਲਕੁਲ ਦਰੁਸਤ ਕੀਤੀ, ਅਸੀਂ ਇਹ ਕੇਸ ਵਾਪਸ ਨਹੀਂ ਲਵਾਂਗੇ। ਹੁਣ ਵੇਖੋ ਕੌਣ ਜਿੱਤਦਾ ਵਾ, MLA ਜਿੱਤਦਾ ਕਿ ਪੁਲਿਸ ਜਿੱਤਦੀ ਹੈ ਜੀ।
ਭੱਟੀ ਸਾਹਿਬ, ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਉਹ ਇੱਕ ਰੈਲੀ ਦਾ ਰੂਪ, ਵੈਸੇ ਤੇ ਉਹ ਜਿੱਥੇ ਵੀ ਜਾਂਦੇ ਉੱਥੇ ਰੈਲੀ ਦਾ ਰੂਪ ਹੀ ਬਣ ਜਾਂਦਾ, ਪਰ ਗਿਆਨੀ ਹਰਪ੍ਰੀਤ ਸਿੰਘ ਹੋਣੀ ਵੈਸੇ ਤੇ ਜਦੋਂ ਤੋਂ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਉਹ ਬੜੇ ਮੁਖਰ ਆ, ਬੋਲਦੇ ਖੁੱਲ੍ਹ ਕੇ ਬੋਲਦੇ ਆ, ਪਰ ਅੱਜ ਜਿਹੜੀਆਂ ਉਹਨਾਂ ਨੇ ਕੁਝ ਟਿੱਪਣੀਆਂ ਕੀਤੀਆਂ ਉਹਨਾਂ ਬਾਰੇ ਤੁਹਾਤੋਂ ਜਾਣਦੇ ਆ, ਤੁਸੀਂ ਬਖੂਬ ਉਹ ਸੁਣੀਆਂ ਨੇ। ਤੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਆ ਅੱਜ ਜ਼ਿਆਦਾ ਗੁੱਸੇ 'ਚ ਦਿਖਾਈ ਦੇ ਰਹੇ ਸੀ।
ਉਹ ਕਹਿ ਰਹੇ ਨੇ ਜਦੋਂ ਕੋਈ ਵਿਅਕਤੀ ਗੁਰੂ ਤੋਂ ਬੇਮੁਖ ਹੁੰਦਾ ਨਾ, ਉਹਦਾ ਹਸ਼ਰ ਮਾੜਾ ਹੁੰਦਾ। ਦੁਨੀ ਚ ਇੱਕ ਬੜਾ ਤਕੜਾ ਜਰਨੈਲ ਸੀਗਾ ਗੁਰੂ ਸਾਹਿਬ ਦੀ ਫੌਜ ਦੇ ਵਿੱਚ। ਜਦੋਂ ਇਹ ਇਨਫੋਰਮੇਸ਼ਨ ਮਿਲੀ ਵੀ ਇੱਕ ਮਸਤ ਹਾਥੀ ਨੂੰ ਉਹਦੇ ਮੱਥੇ ਦੇ ਉੱਤੇ 7 ਤਵੀਆਂ ਬੰਨ੍ਹ ਕੇ ਤੇ ਬਕਾਇਦਾ ਤੌਰ ਤੇ ਉਹਨੂੰ ਕਿਲ੍ਹੇ ਦਾ ਜਿਹੜਾ ਵਾ ਦਰਵਾਜ਼ਾ ਤੋੜਨ ਵਾਸਤੇ ਜਿਹੜਾ ਲਿਆਂਦਾ ਜਾ ਰਿਹਾ, ਤੇ ਗੁਰੂ ਸਾਹਿਬ ਕਹਿੰਦੇ ਦੁਨੀ ਚੰਦ ਨੂੰ ਵੀ ਦੁਨੀ ਚੰਦ ਤੂੰ ਟੱਕਰਾ ਕਰੇਂਗੇ ਇਹਦਾ। ਤੇ ਦੁਨੀ ਚੰਦ ਦੇ ਸਾਥੀ ਕਹਿੰਦੇ ਇਹ ਗੁਰੂ ਆਪਾਂ ਨੂੰ ਮਰਵਾਊਗਾ ਯਾਰ। ਤੇ ਦੁਨੀ ਚੰਦ ਦਾ ਪਿੰਡ ਮਜੀਠਾ ਹੁੰਦਾ। ਜਦੋਂ ਦੁਨੀ ਚੰਦ ਦੇ ਉੱਤੇ ਬਕਾਇਦਾ ਤੌਰ ਤੇ ਪਤਾ ਲੱਗਦਾ ਤੇ ਰਾਤ ਕਿਲ੍ਹੇ ਦੀ ਕੰਧ ਤੋਂ ਛਾਲ ਮਾਰ ਦਿੰਦਾ ਬਚਣ ਵਾਸਤੇ, ਤੇ ਲੱਤ ਟੁੱਟ ਜਾਂਦੀ। ਜਿਹੜੇ ਸਾਥੀ ਹੁੰਦੇ ਉਹ ਚੁੱਕ ਚੁਕਾ ਕੇ ਉਹਨੂੰ ਉਹਦੇ ਪਿੰਡ ਪਹੁੰਚਾ ਦਿੰਦੇ। ਤੇ ਪਤਾ ਲੱਗਦਾ ਵੀ ਦੁਨੀ ਚੰਦ ਭੱਜ ਗਿਆ ਜੀ ਇੱਥੋਂ, ਉਹ ਤਾਂ ਹੈ ਨਹੀਂ। ਫਿਰ ਗੁਰੂ ਸਾਹਿਬ ਥਾਪੜਾ ਦਿੰਦੇ ਭਾਈ ਬਚਿੱਤਰ ਸਿੰਘ ਨੂੰ, ਚੱਲ ਵੀ ਬਚਿੱਤਰ ਸਿੰਘ ਤੂੰ ਕਰੇਂਗਾ। ਤੇ ਉਹ ਗੁਰੂ ਸਾਹਿਬ ਦੇ ਚਰਨ ਸਪਰਸ਼ ਕਰਕੇ ਤੇ ਉਹਨਾਂ ਅੱਗੇ ਹੱਥ ਜੋੜ ਕੇ ਗੁਰੂ ਦਾ ਹੁਕਮ ਮੰਨ ਕੇ ਉਸ ਮਸਤ ਹਾਥੀ ਟਾਕਰਾ ਕਰਦਾ ਤੇ ਜਿਹੜੀ ਨਾਗਣੀ ਸੀ ਉਹਦੇ ਮੱਥੇ 'ਚ ਮਾਰਦਾ। ਉਹ ਨਾਗਣੀ ਇੰਨੀ ਜ਼ੋਰ ਦੀ ਮਾਰਦਾ ਕਿ ਉਹ ਜਿਹੜੀ ਬਕਾਇਦਾ ਤੌਰ ਤੇ ਨਾਗਣੀ ਹੈ 7 ਤਵੀਆਂ ਪਾਰ ਕੇ ਵੀ ਜਿਹੜਾ ਵਾ ਉਹ ਹਾਥੀ ਨੂੰ ਫੱਟੜ ਕਰ ਦਿੰਦੀ ਹੈ। ਹਾਥੀ ਝਾੜਦਾ ਹੋਇਆ ਪਛਾਣ ਨੂੰ ਮੁੜ ਪੈਂਦਾ।
ਜਿਹੜੇ ਹਾਥੀ ਨੂੰ ਮਸਤ ਕਰਕੇ ਲਿਆਂਦਾ ਗਿਆ ਸੀ, ਉਹ ਫਿਰ ਗੁਰੂ ਦੀ ਕਿਰਪਾ ਦੇ ਨਾਲ ਬਕਾਇਦਾ ਤੌਰ ਤੇ ਪਹਾੜੀ ਰਾਜਿਆਂ ਦੀ ਜਿਹੜੀ ਆਪ ਫੌਜ ਹੁੰਦੀ, ਉਹਨਾਂ ਨੂੰ ਉਸੇ ਨੂੰ ਦਰੜ ਦਿੰਦਾ। ਇਹ ਹੈ ਗੁਰੂ ਦੀ ਤਾਕਤ। ਉਹ ਕਹਿੰਦੇ ਅੱਜ ਭਾਈ ਬਚਿੱਤਰ ਸਿੰਘ ਦਾ ਜਿਹੜਾ ਨਾਮ ਆ, ਸਿੱਖ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲੈ ਜਾਂਦਾ ਵਾ। ਤੇ ਦੁਨੀ ਚੰਦ ਨੂੰ ਲੋਕੀ ਮਹਿਸੂਸ ਕਰਦੇ ਵੀ ਇਹ ਗੁਰੂ ਤੋਂ ਭਗੌੜਾ ਹੋ ਗਿਆ ਸੀ, ਜੇ ਕਿਤੇ ਉਹਦੇ ਲੜਾਈ ਦੇ ਵਿੱਚ ਮਾਰਿਆ ਵੀ ਜਾਂਦਾ ਨਾ, ਤੇ ਉਹਨੂੰ ਸਵਰਗਾਂ 'ਚ ਜਾਣਾ ਸੀ ਉਹਨੇ। ਹੁਣ ਪਤਾ ਨਹੀਂ ਕਿੱਥੇ ਲਟਕਿਆ ਫਿਰਦਾ। ਉਹ ਕਹਿੰਦੇ ਅੱਜ ਉਹ ਲੋਕ ਵੀ ਅਕਾਲ ਤਖਤ ਗੁਰੂ ਦਾ ਸਿਰਜਿਆ ਹੋਇਆ। ਮੈਂ ਥੋੜੀ ਸਪਸ਼ਟ ਗੱਲ ਕਰ ਦਿਆਂ ਜੀ, ਜਿਹੜੇ ਪੰਜ ਤਖਤ ਬਣਾਏ ਉਹਨਾਂ ਦੇ ਵਿੱਚ ਸੁਪਰੀਮ ਨਹੀਂ, ਗੁਰੂ ਦਾ ਉਸਾਰਿਆ ਹੋਇਆ ਤਖਤ ਸਿਰਫ ਇੱਕੋ ਹੀ ਆ, ਉਹ ਅਕਾਲ ਤਖਤ। ਬਾਕੀ ਦੇ ਤਖਤ ਅਸੀਂ ਮੰਨੇ ਨੇ, ਬਾਅਦ ਦੇ ਵਿੱਚ ਬਣਾਏ, ਕਿਸੇ ਨੇ ਮੰਨੇ ਨੇ ਅਸੀਂ ਵੀ ਤਖਤ ਸਾਡੇ ਹੈਗੇ। ਉਹ ਤਖਤ ਨਹੀਂ ਸੀਗੇ, ਉਹ ਸਾਡੇ ਧਾਰਮਿਕ ਸਥਾਨ ਨਹੀਂ ਸੀਗੇ, ਤਖਤ ਬਣਾ ਦਿੱਤੇ ਗਏ। ਹੁਣ ਦੁਨੀ ਚੰਦ ਦੀ ਕਹਾਣੀ ਤੇ ਉਹਨਾਂ ਨੇ ਗੱਲ ਕੀਤੀ, ਤੁਹਾਨੂੰ ਪਤਾ ਸੁਖਬੀਰ ਸਿੰਘ ਬਾਦਲ ਦੀ ਪਹਿਲਾਂ ਲੱਤ ਤੇ ਫ੍ਰੈਕਚਰ ਹੋ ਗਿਆ, ਫਿਰ ਸੱਜੀ ਬਾਂਹ ਤੇ ਹੋ ਗਿਆ, ਫਿਰ ਖੱਬੀ ਬਾਂਹ ਤੇ ਹੋ ਗਿਆ। ਉਹਨਾਂ ਕਿਹਾ ਜਿਹੜਾ ਗੁਰੂ ਤੋਂ ਬੇਮੁਖ ਹੁੰਦਾ ਉਹ ਦੁਨੀ ਚੰਦ ਹੀ ਹੋ ਜਾਂਦੇ, ਉਹਨਾਂ ਨੂੰ ਦੁਨੀ ਚੰਦ ਦਾ ਖਿਤਾਬ ਵੀ ਮਿਲ ਜਾਂਦਾ, ਉਹਨਾਂ ਨੂੰ ਭਗੌੜਿਆਂ ਦਾ ਖਿਤਾਬ ਮਿਲ ਜਾਂਦਾ। ਤੇ ਵੈਸੇ ਵੀ ਭਗੌੜਾ ਦਲ ਹੈ, ਨਾਂ ਨਹੀਂ ਲਿਆ ਸੁਖਬੀਰ ਸਿੰਘ ਬਾਦਲ। ਇੱਕ ਉਹਨਾਂ ਬੰਟੀ ਰਮਾਣੇ ਦੀ ਗੱਲ ਕੀਤੀ, ਜਿਹਨੂੰ ਟੰਟੀ ਸਰ੍ਹਾਣਾ ਕਿਹਾ ਉਹਨਾਂ ਨੇ। ਉਹ ਕਹਿੰਦਾ ਬੰਟੀ ਰਮਾਣਾ ਕਹਿੰਦਾ ਇਹ ਕਾਹਦਾ ਜਥੇਦਾਰ ਜਿਹਨੇ ਅਕਾਲ ਤਖਤ ਤੋਂ ਬਕਾਇਦਾ ਤੌਰ ਤੇ ਪਤਿਤ ਜਿਹੜੇ ਸੀ ਉਹਨਾਂ ਨੂੰ ਤਨਖਾਹ ਤੇ ਲਾਈ ਨਹੀਂ, ਤੇ ਇੱਕ ਪਤਿਤ ਨੂੰ ਕਮੇਟੀ 'ਚ ਪਾਤਾ। ਉੱਥੇ ਸਪਸ਼ਟੀਕਰਨ ਦਿੱਤਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ। ਉਹਨਾਂ ਵੀ ਰਹਿਤ ਮਹਿਰਾ ਪੜ੍ਹ ਲਓ, ਉਹਦੇ ਵਿੱਚ ਲਿਖਿਆ ਵੀ ਹਰ ਕਿਸੇ ਦੀ ਅਰਦਾਸ ਹੋ ਸਕਦੀ ਆ, ਅਕਾਲ ਤਖਤ ਤੇ ਪਤਿਤ ਦੀ ਅਰਦਾਸ ਨਹੀਂ ਹੋ ਸਕਦੀ। ਮੈਂ ਇਹ ਵੀ ਦੱਸ ਦਿਆਂ, ਵੇਖੋ ਸੰਦੀਪ ਜੀ, ਸਾਡੀ ਬਦਕਿਸਮਤੀ ਕੀ ਆ, ਜਿੱਥੇ ਯੂਪੀ ਦੇ ਵਿੱਚ 3000 ਸਿੱਖਾਂ ਨੇ ਆਪਣਾ ਈਸਾਈ ਧਰਮ ਕਬੂਲ ਕਰ ਲਿਆ ਵਾ, ਉੱਥੇ ਸਾਡੇ ਪੰਜਾਬ ਦੇ ਸਿੱਖਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਬਿਲਕੁਲ ਸਿੱਖੀ ਅਲੋਪ ਹੁੰਦੀ ਜਾ ਰਹੀ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਦੇ ਵਿੱਚ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਜਿਹੜੀਆਂ ਬਣੀਆਂ ਉਹਨਾਂ ਦੇ ਵਿੱਚ 27 ਲੱਖ ਵੋਟਾਂ ਔਰਤਾਂ ਦੀਆਂ ਬਣੀਆਂ ਤੇ 18 ਲੱਖ ਵੋਟਾਂ ਮਰਦਾਂ ਦੀਆਂ ਬਣੀਆਂ ਸਿਰਫ। ਅੱਗੇ ਤੁਸੀਂ ਆਪ ਅੰਦਾਜ਼ਾ ਲਾ ਲਓ ਵੀ ਸਾਡਾ ਹਸ਼ਰ ਕੀ ਹੋ ਰਿਹਾ। 18 ਲੱਖ ਵੋਟਾਂ ਮਤਲਬ ਵੀ ਸਾਡੇ ਕੋਲ ਸਿੱਖ ਹੀ ਨਹੀਂ ਹੈਗੇ, ਪਤਿਤ ਨੇ।
ਮੈਂ ਅੱਗੇ ਵੀ ਗੱਲ ਕੀਤੀ ਹੁੰਦੀ ਵੀ ਪੰਜ ਸਾਡੇ ਪੰਥ ਨੇ, ਪੰਜ ਪੰਥ। ਪਹਿਲਾ ਪੰਥ ਜਿਹਨੂੰ ਅਸੀਂ ਉਦਾਸੀ ਪੰਥ ਕਹਿੰਦੇ ਆ, ਨਿਰਮਲੇ ਪੰਥ ਕਹਿੰਦੇ ਆ, ਸੇਵਾ ਪੰਥੀ ਪੰਥ ਕਹਿੰਦੇ ਆ, ਸਹਿਜਧਾਰੀ ਪੰਥ ਕਹਿੰਦੇ ਆ, ਤੇ ਬਕਾਇਦਾ ਤੌਰ ਤੇ ਖਾਲਸਾ ਪੰਥ ਜਾਂ ਗੁਰੂ ਸਾਹਿਬ ਦਸਮ ਪਿਤਾ ਨੇ ਵਿਸਾਖੀ ਦੇ ਉੱਤੇ ਉਸਾਰਿਆ ਸੀ। ਹੁਣ ਤੁਸੀਂ ਵੇਖੋ, ਇੱਕ ਮੈਂ ਥੋੜ੍ਹੀ ਜਿਹੀ ਹੋਰ ਗੱਲ ਸਪਸ਼ਟ ਕਰਦੇ ਹਾਂ। 30 ਮਾਰਚ 1699 ਨੂੰ ਇਹ ਵਿਸਾਖੀ ਹੋਣੀ, ਲੇਕਿਨ ਦਿਨ ਇੰਨੇ ਬਦਲੇ ਕਿਉਂ ਗਏ? ਬਾਅਦ ਦੇ ਵਿੱਚ ਉਹਨਾਂ ਜਦੋਂ ਸਾਲ 'ਚ ਅਮੈਂਡਮੈਂਟ ਕੀਤੀ ਤੇ ਕੁਝ ਦਿਨ ਹੋਰ ਜੋੜੇ, ਉਦੋਂ ਫਿਰ 13 ਅਪ੍ਰੈਲ ਨੂੰ ਆ। ਨਹੀਂ ਤੇ ਗੁਰੂ ਸਾਹਿਬ ਨੇ ਜਦੋਂ ਕੀਤਾ ਸੀ ਉਹ 30 ਮਾਰਚ ਨੂੰ ਆਈ ਸੀ, ਉਹਦੇ 'ਚ ਕੋਈ ਦੋ ਰਾਵਾਂ ਨਹੀਂ ਆ ਗਈ। ਕੈਲੰਡਰ ਦੇ ਵਿੱਚ ਸੋਧ ਕਰਨ ਤੋਂ ਬਾਅਦ ਉਹ 'ਚ ਦਿਨ ਕੁਝ ਐਡ ਕੀਤੇ ਗਏ, ਜਿਹਦੇ ਕਰਕੇ ਇਹ ਮੁੜ ਕੇ ਬਾਅਦ ਦੇ ਵਿੱਚ ਬਕਾਇਦਾ ਤੌਰ ਤੇ 13 ਅਪ੍ਰੈਲ ਤੇ ਆ ਗਈ। ਹੁਣ ਇੱਥੇ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਗੁਰੂ ਸਾਹਿਬ ਦੀ, ਹੁਣ ਜਿਹੜੀ ਗੱਲ ਉਹਨਾਂ ਨੇ ਇੰਨੀ ਗੱਲ ਕਹੀ ਹੈ ਬਕਾਇਦਾ ਤੌਰ ਤੇ ਟੰਟੀ ਸਰ੍ਹਾਣੇ ਨੂੰ, ਉਹ ਕਹਿੰਦਾ ਵੀ ਇਹਨਾਂ ਨੇ ਵੇਖੋ ਉਹਨੂੰ ਸਜ਼ਾ ਲਾਈ ਨਹੀਂ। ਤਿੰਨ ਬੰਦੇ ਸੀ, ਰਾਮੂਵਾਲੀਆ, ਇੱਕ ਮਨਜਿੰਦਰ ਸਿਰਸਾ, ਇੱਕ ਮਨਪ੍ਰੀਤ ਬਾਦਲ। ਤੁਸੀਂ ਪਤੇ ਤੋਂ ਤੁਸੀਂ ਲਿਖਤੀ ਆਪਣਾ ਲਿਖ ਕੇ ਜਾ ਕੇ ਜਾਓ ਤੁਸੀਂ ਅਕਾਲ ਤਖਤ ਤੇ। ਰਹਿਤ ਮਰਿਆਦਾ ਸਪਸ਼ਟ ਲਿਖਿਆ ਵੀ ਪਤਿਤ ਦੀ ਨਾ ਅਰਦਾਸ ਹੋ ਸਕਦੀ ਹੈ ਤੇ ਨਾ ਅਕਾਲ ਤਖਤ ਤੇ ਸੁਣਵਾਈ ਹੋ ਸਕਦੀ। ਅਕਾਲ ਤਖਤ ਤੇ ਗੁਰਸਿੱਖ ਦੀ ਸੁਣਵਾਈ ਹੁੰਦੀ ਆ ਜਾਂ ਅੰਮ੍ਰਿਤਧਾਰੀ ਸਿੰਘ ਦੀ ਸੁਣਵਾਈ ਹੁੰਦੀ। ਇਸ ਕਰਕੇ ਉਹਨਾਂ ਨੇ ਕਿਹਾ ਵੀ ਉਹਨਾਂ ਨੂੰ ਇਹ ਪੜ੍ਹ ਲੈਣਾ ਚਾਹੀਦਾ। ਜਦੋਂ ਮਨਪ੍ਰੀਤ ਸਿੰਘ ਇਆਲੀ ਸੀਗਾ ਉਹਨੂੰ ਕਮੇਟੀ 'ਚ ਪਾਇਆ ਗਿਆ, ਕਮੇਟੀ 'ਚ ਪਾਉਣ ਦਾ ਕੋਈ ਹਰਜ ਨਹੀਂ, ਪਾਇਆ ਜਾ ਸਕਦਾ ਵਾ, ਲੇਕਿਨ ਉਦੋਂ ਅਕਾਲ ਤਖਤ ਤੇ ਹਾਜ਼ਰ ਨਹੀਂ ਸੀ, ਉਹ ਪੇਸ਼ ਨਹੀਂ ਸੀ ਹੋਇਆ ਉੱਥੇ ਕਿਸੇ ਕੇਸ ਦੇ ਵਿੱਚ ਵੀ, ਉਹ ਆਪਣੇ ਘਰ ਦੇ ਵਿੱਚ ਸੀਗਾ। ਇਸ ਕਰਕੇ ਮਨਪ੍ਰੀਤ ਕਵਾਤੀ ਨੂੰ ਕਮੇਟੀ 'ਚ ਪਾ ਕੇ ਕੋਈ ਗਲਤੀ ਨਹੀਂ ਕੀਤੀ। ਅੱਜ ਕੱਲ੍ਹ ਉਹ ਦਾੜ੍ਹੀ ਨਹੀਂ ਰੱਖਦਾ, ਤੁਹਾਨੂੰ ਪਤਾ, ਅੱਜ ਉਹ ਮੁੱਖ ਧਾਰਾ ਸ਼ਾਮਲ ਹੋ ਗਿਆ। ਇਸ ਕਰਕੇ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਨੇ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਦੀ ਦੁਨੀ ਚੰਦ ਨਾਲ ਇੱਕ ਡਰਪੋਕ ਵਿਅਕਤੀ ਨਾਲ ਤੁਲਨਾ ਕੀਤੀ ਆ, ਇੱਕ ਉਸ ਵਿਅਕਤੀ ਨਾਲ ਤੁਲਨਾ ਕੀਤੀ ਜਿਹੜਾ ਗੁਰੂ ਦਾ ਘਰ ਦਾ ਭਗੌੜਾ ਹੋ ਗਿਆ ਸੀਗਾ। ਉਹਨੇ ਤਾਈਓ ਕਹਿੰਦਾ ਭਗੌੜਿਆਂ ਦਾ ਦਲ ਆ, ਇਹ ਭਗੌੜੇ ਨੇ ਅਕਾਲ ਤਖਤ ਦੇ। ਅੱਜ ਵੀ ਅਕਾਲ ਤਖਤ ਤੋਂ ਭਗੌੜੇ ਕਰਕੇ ਇਹਨਾਂ ਨੇ ਜਿਹੜਾ ਉੱਥੇ ਜੋ ਕੁਝ ਕਰ ਰਹੇ ਉਹ ਕਰ ਰਹੇ ਨੇ। ਤੇ ਤੁਹਾਨੂੰ ਇਹ ਵੀ ਪਤਾ ਹੋਊਗਾ ਅੱਜ ਵੀ ਜਿੱਥੇ ਇਹਨਾਂ ਭਰਤੀ ਕੀਤੀ ਉੱਥੇ ਵੀ ਵੱਡਾ ਇਕੱਠ ਹੋਇਆ, ਲੋਕ ਆਪ ਮੁਹਾਰੇ ਆ ਰਹੇ।
ਜੀ ਬਿਲਕੁਲ।
ਇਸ ਕਰਕੇ ਉਮੀਦ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇੱਕ ਅਕਾਲੀ ਦਲ ਸਿਰਜਿਆ ਜਾਊ, ਅਕਾਲੀ ਦਲ ਦੀ ਵੀ ਗੱਲ ਕੀਤੀ ਉਹਨਾਂ ਨੇ, ਉਹ ਕਹਿੰਦਾ ਜੀ ਇਹ ਸਾਡਾ ਅਕਾਲੀ ਦਲ ਜਿਹੜਾ ਉਹਦੀ ਉਹਨਾਂ ਨੇ ਬੱਦਲਾਂ ਤੁਲਨਾ ਕੀਤੀ। ਇੱਕ ਵਿਅਕਤੀ ਹੈ, ਉਹ ਧਰਤੀ 'ਚ ਖੂਹ ਪੁੱਟਦਾ, ਖੂਹ ਪੁੱਟਣ ਦੇ ਉੱਤੇ ਉਹ ਸਿਰਫ ਆਪਣੀ ਜ਼ਮੀਨ ਸਿੰਜਦਾ ਉਹਦੇ ਨਾਲ, ਖੂਹ ਨਾਲ। ਤੇ ਜਿਹੜਾ ਹੈਗਾ ਨਾ ਸਾਡਾ ਬਕਾਇਦਾ ਤੌਰ ਤੇ ਬੱਦਲ, ਉਹ ਕੋਈ ਨਹੀਂ ਵੇਂਹਦੇ ਮੀਂਹ ਕਿੱਥੇ ਪੈਂਦਾ, ਅਮੀਰ ਤੇ ਪੈਂਦਾ, ਗਰੀਬ ਤੇ ਪੈਂਦਾ, ਉਹ ਆਪਣਾ ਕੰਮ ਕਰ ਜਾਂਦੇ। ਜੇ ਕਨਾਲ ਦੀ ਵਿੱਚ ਪੈਂਦਾ ਜੀ 10 ਕਿੱਲੇ ਦੀ ਪੈ ਜਾਂਦਾ, ਨਹੀਂ ਪੈ ਜਾਂਦਾ, ਮੀਂਹ ਦਾ ਕੋਈ ਨਹੀਂ ਹੈਗਾ। ਇਸੇ ਤਰ੍ਹਾਂ ਸਾਡਾ ਅਕਾਲੀ ਦਲ, ਅਕਾਲੀ ਦਲ ਸਰਬ ਸਾਂਝਾ ਵਾ। ਤੇ ਜੇ ਇੰਨੇ ਅਕਾਲੀ ਦਲ ਹੋਰ ਬਣੇਗੇ, ਇੱਕ ਅਕਾਲੀ ਦਲ ਹੋਰ ਬਣ ਜੂ, ਤੇ ਫਿਰ ਕਿਹੜੀ ਗੱਲ ਆ ਚੱਲੀ ਹੈ। ਲੇਕਿਨ ਇਹ ਸਾਡਾ ਮਾਮਲਾ ਨਹੀਂ, ਇਹ 5 ਮੈਂਬਰੀ ਕਮੇਟੀ ਦਾ, ਜਿਹਨੂੰ ਅਸੀਂ ਅਧਿਕਾਰ ਦਿੱਤੇ ਆ ਕਿ ਤੁਸੀਂ ਭਰਤੀ ਕਰਕੇ ਡੈਲੀਗੇਟ ਬਣਾ ਕੇ ਇਹਦੀ ਬਾਡੀ ਦਾ ਗਠਨ ਕਰੋ, ਇਹ ਉਹਨਾਂ ਨੇ ਕਰਨਾ ਜੀ।
ਅੱਛਾ ਭੱਟੀ ਸਾਹਿਬ, ਇਹ ਦੱਸਿਓ ਫਿਰ ਅੱਜ ਜਦੋਂ ਮੁੱਖ ਮੰਤਰੀ ਮਾਨ ਦਿੱਲੀ ਗਏ, ਪਿਛਲੇ ਸਾਲ ਇਹਨਾਂ ਨੇ ਬਾਈਕਾਟ ਕੀਤਾ ਸੀਗਾ, ਤੇ ਹੁਣ ਫਿਰ ਗੱਲ ਬਣ ਜੂਗੀ, ਪੰਜਾਬ ਵਾਸਤੇ ਪੈਕੇਜ ਕੋਈ ਮਿਲੂਗਾ, ਪਾਣੀਆਂ ਦੇ ਮਸਲੇ ਹੱਲ ਹੋ ਜਾਣਗੇ ਜਾਂ ਅਜੇ ਲਟਕੂਗਾ ਮਾਮਲਾ? ਮੈਂ ਨੀਤੀ ਆਯੋਗ ਦੀ ਮੀਟਿੰਗ ਦੀ।
ਵੇਖੋ, ਕੇਂਦਰ ਸਰਕਾਰ ਤੇ ਅਜੇ ਸੰਦੂਰ ਕਾਂਡ ਜੀ ਫਸੀ, ਉਹਨੂੰ ਸੁਰਤ ਨਹੀਂ ਆ ਰਹੀ। ਉਸ ਕਾਂਡ ਨੂੰ ਲੈ ਕੇ ਤੁਸੀਂ ਮੈਨੂੰ ਇਹ ਦੱਸ ਦਿਓ ਵੀ ਕਿਹੜੀ ਉਹਨਾਂ ਤੇ ਮੀਂਹ ਨਹੀਂ ਪਿਆ ਨਾ, ਕਿਹੜੀ ਬੁਛਾੜ ਉਹਨਾਂ ਤੇ ਨਹੀਂ ਹੋਈ। ਜਿੰਨੇ ਸਾਡੇ ਗੁਆਂਢੀ ਮੁਲਕ ਅੱਜ ਸਾਡੀ ਆਲੋਚਨਾ ਕਰ ਰਹੇ। ਪਾਕਿਸਤਾਨ ਨੂੰ ਮਰੇ ਪਏ ਦੇ ਮੂੰਹ 'ਚ ਪਾਣੀ ਪਾਤਾ ਅਸੀਂ 3 ਦਿਨ ਦੀ ਲੜਾਈ ਲਾ ਕੇ, ਉਹਨੂੰ ਜਿੰਦਾ ਕਰ ਦਿੱਤਾ ਅਸੀਂ। ਦੁਨੀਆ ਭਰ ਦੇ ਵਿੱਚ ਇੱਕ ਪ੍ਰਭਾਵ ਸੀ, ਪਾਕਿਸਤਾਨ ਬਲੈਕਮੇਲਰ ਆ, ਉੱਥੇ ਅੱਤਵਾਦੀ ਨੇ, ਵੱਖਵਾਦੀ ਨੇ, ਉਹ ਭਾਰਤ ਦਾ ਮੁਕਾਬਲਾ ਨਹੀਂ ਕਰ ਸਕਦਾ। ਲੇਕਿਨ ਆਹ 3 ਦਿਨਾਂ ਦੇ ਵਿੱਚ ਇਹਦੀ ਨਲਾਇਕੀ ਕਰਕੇ, ਸਾਡੀ ਸਰਕਾਰ ਕਰਕੇ ਜਿਹੜਾ ਸੀ ਬਕਾਇਦਾ ਤੌਰ ਤੇ ਅਸੀਂ ਉਹਨਾਂ ਨੂੰ ਆਪਣੇ ਬਰਾਬਰ ਖੜਾ ਕਰ ਲਿਆ। ਤੇ ਜਿਹੜੀ ਗੱਲ ਸਾਡੀ ਹੈਗੀ ਸੀਗੀ ਪਹਿਲਗਾਮ ਦੀ, ਉਹਨਾਂ ਦੇ ਜਿਹੜੇ ਕਾਤਲ ਸੀ, ਜਿਹੜੇ ਉਹਨਾਂ ਨੇ ਜੋ ਕੁਛ ਕੀਤਾ ਸੀ, ਉਹ ਕਿੱਥੇ ਕਿੱਥੇ ਕਿਸੇ ਨੂੰ ਨਹੀਂ ਪਤਾ, ਨਾ ਉਹਨਾਂ ਦੇ ਨਾਵਾਂ ਦਾ ਪਤਾ, ਨਾ ਇਹ ਪਤਾ ਉਹ ਕੌਣ ਸੀ, ਕਿੱਥੋਂ ਆਏ, ਕਿੱਥੇ ਗਏ, ਕੋਈ ਪਤਾ ਨਹੀਂ ਹੁੰਦਾ। ਇਸ ਕਰਕੇ ਅੱਜ ਸਰਕਾਰ ਤੋਂ ਆਪਣੇ ਸੰਧੂਰ ਕਾਂਡ 'ਚ ਫਸੀ ਆ। ਪ੍ਰਧਾਨ ਮੰਤਰੀ ਸਾਹਿਬ ਕਹਿੰਦੇ ਮੇਰੀਆਂ ਰਗਾਂ ਦੇ ਵਿੱਚ ਇਸ ਵੇਲੇ ਜਿਹੜਾ ਵਾ ਉਹ ਖੂਨ ਨਹੀਂ, ਸੰਧੂਰ ਵਗ ਰਿਹਾ, ਸੰਧੂਰ ਗਰਮ ਆ। ਇਸ ਕਰਕੇ ਅਸੀਂ ਕਿਸੇ ਵੀ ਕੀਮਤ ਤੇ ਬਖਸ਼ਾਂਗੇ ਨਹੀਂ। ਸਾਡਾ ਅਜੇ ਜਿਹੜਾ ਵਾ ਇਹ ਮੁਅੱਤਲ ਕੀਤਾ ਸੀ ਆਪਣਾ ਮਾਮਲਾ, ਇਹਨੂੰ ਖਤਮ ਨਹੀਂ ਕੀਤਾ। ਉਹਦੇ ਨਾਲ ਸਾਡੇ ਪੂਰੇ ਭਾਰਤ ਦੇ ਬਿਜ਼ਨਸ ਤੇ ਪ੍ਰਭਾਵ ਪੈ ਰਿਹਾ ਇਸ ਵੇਲੇ, ਖਾਸ ਕਰਕੇ ਪੰਜਾਬ ਤੇ ਜੰਮੂ ਕਸ਼ਮੀਰ ਤੇ ਬਿਲਕੁਲ ਜਿਹੜੇ ਉਹ ਪੂਰੇ ਦੇਸ਼ ਤੋਂ ਕੱਟੇ ਜਾ ਚੁੱਕੇ। ਕੋਈ ਵਪਾਰੀ, ਕੋਈ ਕਿਸਮ ਦਾ ਕੋਈ ਬਿਜ਼ਨਸ ਵਾਲਾ ਕੋਈ ਇੱਥੇ ਆ ਹੀ ਨਹੀਂ ਰਿਹਾ। ਜੇ ਨਹੀਂ ਆ ਰਿਹਾ ਤੇ ਬੇੜਾ ਗਰਕ ਸਾਡਾ ਹੋਣਾ। ਤੇ ਮੁੱਖ ਮੰਤਰੀ ਸਾਹਿਬ ਨੀਤੀ ਆਯੋਗ ਦੀ ਮੀਟਿੰਗ 'ਚ ਗਏ, ਉੱਥੇ ਤੁਸੀਂ ਆਪਣਾ ਪੱਖ ਪੇਸ਼ ਕਰਨਾ ਹੁੰਦਾ, ਉੱਥੇ ਆਪਣੀ ਡਿਮਾਂਡ ਰੱਖਣੀ ਹੁੰਦੀ। ਫੈਸਲਾ ਬਾਅਦ ਨੀਤੀ ਆਯੋਗ ਦੀ ਜਿਹੜੀ ਕਮੇਟੀ ਬਣਾਈ ਉਹਦੇ ਚੇਅਰਮੈਨ ਨੇ ਕਰਨਾ।
ਤੁਹਾਨੂੰ ਪਤਾ ਹੋਏਗਾ ਇਹਨੂੰ, ਇਹ ਨੀਤੀ ਆਯੋਗ ਬੜਾ ਪਹਿਲਾਂ ਉਹਨੂੰ ਕੁਝ ਕਹਿੰਦੇ ਹੁੰਦੇ ਸੀ, ਮੈਨੂੰ ਨਾਂ ਭੁੱਲ ਗਿਆ, ਕੁਛ ਹੋਰ ਕਹਿੰਦੇ ਹੁੰਦੇ ਸੀ ਉਹਨੂੰ। ਉਹਦਾ ਜਿਹੜੇ ਚੇਅਰਮੈਨ ਸੀ ਪ੍ਰਧਾਨ ਮੰਤਰੀ ਹੁੰਦੇ ਆ, ਤੇ ਜਿਹੜੇ ਉਹਦੇ ਡਿਪਟੀ ਚੇਅਰਮੈਨ ਉਹ ਉਦੋਂ ਮਨਟੇਕ ਸਿੰਘ ਆਹਲੂਵਾਲੀਆ ਸੀ। ਤੇ ਮਨਟੇਕ ਸਿੰਘ ਆਹਲੂਵਾਲੀਆ ਨੂੰ ਖਾਸ ਹਦਾਇਤਾਂ ਸੀ ਵੀ ਪੰਜਾਬ ਨੂੰ ਪ੍ਰੈਫਰ ਕਰਨਾ, ਪੰਜਾਬ ਨੂੰ ਵੱਧ ਤੋਂ ਵੱਧ ਸਹੂਲਤਾਂ ਦੇਣੀਆਂ। ਪਰ ਉੱਥੇ ਲੈਣ ਵਾਲੇ ਜਾਂਦੇ ਨਹੀਂ ਸੀ ਲੈਣ ਵਾਲੇ, ਤੇ ਜੇ ਜਾਂਦੇ ਦੱਸ ਦਿਓ ਤੁਸੀਂ। ਉਹ ਤੇ ਪ੍ਰਧਾਨ ਮੰਤਰੀ ਸਾਹਿਬ ਦੋ ਤਿੰਨ ਸਟੇਜਾਂ ਤੋਂ ਕਹਿ ਚੁੱਕੇ ਸੀ ਵੀ ਮੇਰੇ ਕੋਲ ਇੱਕ ਨੂੰ ਮਾਮਲਾ ਲੈ ਕੇ ਆਏ ਹੋ ਤੁਸੀਂ। ਲੇਕਿਨ ਫੇਰ ਵੀ ਉਸ ਟਾਈਮ ਦੇ ਉੱਤੇ ਪ੍ਰਧਾਨ ਮੰਤਰੀ ਨੇ ਕਾਫੀ ਕੁਝ ਪੰਜਾਬ ਨੂੰ ਦਿੱਤਾ, ਲੇਕਿਨ ਸਾਨੂੰ ਲੈਣਾ ਨਹੀਂ ਆਇਆ, ਉਹ ਦੇਣ ਲਈ ਤਿਆਰ ਸੀਗਾ। ਹੁਣ ਇਹਨਾਂ ਨੇ ਜੀ ਗੋਡੀ ਤੇ ਜਾ ਕੇ ਲਾਤਾ ਮੋਦੀ ਸਾਹਿਬ ਦੇ, ਉਹਨਾਂ ਨੂੰ ਨਮਸਕਾਰ ਤੇ ਕਰ ਦਿੱਤਾ, ਕੋਈ ਗੱਲ ਨਹੀਂ। ਹੁਣ ਮੋਦੀ ਸਾਹਿਬ ਮਿਹਰਬਾਨ ਮਿਹਰਬਾਨ ਹੁੰਦੇ ਕਿ ਨਹੀਂ ਪਤਾ ਨਹੀਂ ਪਤਾ ਜੀ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।